Dhan Guru Gobind Singh Ji channel subscribe ਕਰ ਲਿਓ ਜੀ, ਵੀਡੀਓ ਨੂੰ ਸ਼ੇਅਰ ਕਰਿਓ, ਲਾਈਕ ਤੇ ਕਮੈਂਟ ਵੀ ਕਰਿਓ ਸੰਗਤ ਜੀ। ਔਰ ਸਾਰੀ ਸੰਗਤ ਦਾ ਧੰਨਵਾਦ, ਸਵਾਗਤ। ਔਰ ਅੱਜ ਆਪਾਂ ਬੇਨਤੀਆਂ ਸਾਂਝੀਆਂ ਕਰਾਂਗੇ ਕਿ ਪੰਜ ਪੰਜ ਬੱਚੇ ਪੈਦਾ ਕਰੋ। ਤੁਸੀਂ ਟਕਸਾਲ ਦੇ ਮੁਖੀ ਸਹਿਬਾਨ ਦਾ ਇਹ ਜਿਹੜਾ ਬਿਆਨ ਸੁਣਿਆ ਹੋਵੇਗਾ, ਹਾਲਾਂਕਿ ਤੁਹਾਡੀ ਇਸ ਤੇ ਕੀ ਰਾਏ ਹੈ ਮੈਨੂੰ ਇਸ ਦੇ ਬਾਰੇ ਨਹੀਂ ਪਤਾ, ਤੇ ਤੁਸੀਂ ਚਲੋ ਵਧੀਆ ਹੀ ਸੋਚਿਆ ਹੋਏਗਾ, ਪਰ ਕੁਝ ਬੇਨਤੀਆਂ ਨੇ, ਕੁਝ ਤੇ ਸਮਝਦਾਰੀ ਵਾਲਾ ਵਿਸ਼ਾ ਹੈ, ਕਿਉਂਕਿ ਵਾਦ ਵਿਵਾਦ ਬਹੁਤ ਚੱਲ ਪਿਆ ਇਸ ਵਿਸ਼ੇ ਤੇ, ਤਾਂ ਕਰਕੇ ਆਪਾਂ ਕੁਝ ਬੇਨਤੀਆਂ ਸਾਂਝੀਆਂ ਕਰਨ ਲੱਗੇ ਹਾਂ। ਸੋ ਪਹਿਲਾਂ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਦਮਦਮੀ ਟਕਸਾਲ ਅਤੇ ਸੰਤ ਸਮਾਜ ਦੇ ਮੁਖੀ ਗਿਆਨੀ ਹਰਨਾਮ ਸਿੰਘ ਖਾਲਸਾ ਨੇ ਇੱਕ ਧਾਰਮਿਕ ਸਮਾਗਮ ਦੇ ਵਿੱਚ ਸਿੱਖਾਂ ਨੂੰ ਆਪਣੇ ਬੱਚਿਆਂ ਦੀ ਗਿਣਤੀ ਵਧਾਉਣ ਦੇ ਲਈ ਆਖਿਆ ਹੈ। ਉਹਨਾਂ ਨੇ ਕਿਹਾ ਹੈ ਕਿ ਹਰ ਸਿੱਖ ਪਰਿਵਾਰ ਨੂੰ ਪੰਜ ਬੱਚੇ ਜਿਹੜੇ ਨੇ ਉਹ ਪੈਦਾ ਕਰਨੇ ਚਾਹੀਦੇ ਨੇ। ਹਰਨਾਮ ਸਿੰਘ ਧੁੰਮਾ ਦਾ ਇਹ ਵੀਡੀਓ ਵੀ ਸੋਸ਼ਲ ਮੀਡੀਆ ਤੇ ਕਾਫੀ ਤਾਦਾਦ ਦੇ ਵਿੱਚ ਵਾਇਰਲ ਹੋ ਚੁੱਕਿਆ ਹੈ। ਸਿੱਖਾਂ ਦੇ ਪੰਜ ਪੰਜ ਬੱਚੇ ਹੋਣ, ਜੇ ਤੁਸੀਂ ਉਹਨਾਂ ਦੀ ਦੇਖਭਾਲ ਨਹੀਂ ਕਰ ਸਕਦੇ ਤਾਂ ਉਹਨਾਂ ਨੂੰ ਮੈਨੂੰ ਦੇ ਦਿਓ। ਇੱਕ ਬੱਚਾ ਘਰ ਦੇ ਵਿੱਚ ਰੱਖੋ, ਚਾਰ ਮੈਨੂੰ ਦੇ ਦਿਓ। ਮੈਨੂੰ ਇਹਨਾਂ ਬੱਚਿਆਂ 'ਚ ਭਵਿੱਖ ਨਜ਼ਰ ਆਉਂਦਾ ਹੈ। ਉਹਨਾਂ ਨੂੰ ਗੁਰਮਤਿ ਧਾਰਮਿਕ ਸਿੱਖਿਆ ਦਿੱਤੀ ਜਾਵੇਗੀ, ਜਿਨ੍ਹਾਂ ਵਿੱਚੋਂ ਕੋਈ ਸ਼੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਬਣੇਗਾ, ਕੋਈ ਗ੍ਰੰਥੀ ਹੋਵੇਗਾ, ਕੋਈ ਸ਼ਹੀਦ ਹੋਵੇਗਾ, ਕੋਈ ਵਿਦਵਾਨ ਬਣ ਜਾਏਗਾ। ਉਹਨਾਂ ਨੂੰ ਗੁਰਮਤੀ ਵਿਦਵਾਨ ਬਣਾਵਾਂਗੇ ਜੋ ਦੇਸ਼ ਦੇ ਨਾਲ ਨਾਲ ਵਿਦੇਸ਼ਾਂ ਵਿੱਚ ਵੀ ਜਾਣੇ ਪਹਿਚਾਣੇ ਜਾਣਗੇ। ਸਾਧ ਸੰਗਤ, ਹੁਣ ਧੁੰਮਾ ਨੇ ਕਿਹਾ ਹੈ ਕਿ ਇੱਕ ਬੱਚੇ ਤੱਕ ਸੀਮਤ ਨਾ ਰਹੋ। ਇਸ ਵੇਲੇ ਅਸੀਂ ਸਿੱਖ ਸੂਬੇ ਦੀ ਆਬਾਦੀ ਦਾ ਬਵੰਜਾ ਪਰਸੈਂਟ ਬਣਦੇ ਹਾਂ, ਜਦ ਕਿ ਬਾਕੀ ਪ੍ਰਵਾਸੀ ਨੇ। ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਘੱਟ ਗਿਣਤੀ ਬਣ ਜਾਵਾਂਗੇ, ਫਿਰ ਉਹ ਸਾਨੂੰ ਕੁੱਟਣਗੇ। ਅੱਜ ਨਸ਼ੇੜੀ ਬੱਚੇ ਆਪਣੇ ਮਾਪਿਆਂ ਦੀ ਕੁੱਟਮਾਰ ਕਰਦੇ ਨੇ। ਜੇਕਰ ਤੁਹਾਡੇ ਕੋਲੇ ਚਾਰ ਨੇ ਤਾਂ ਘੱਟੋ ਘੱਟ ਤੁਹਾਡੀ ਦੇਖਭਾਲ ਇੱਕ ਤਾਂ ਕਰੇਗਾ, ਦੂਜਾ ਗੁਰੂ ਘਰ ਜਾਂ ਹੋਰ ਕਾਰ ਸੇਵਾ ਕਰੇਗਾ। ਤੇ ਗੱਲ ਤਾਂ ਬਿਲਕੁਲ ਸਹੀ ਹੈ ਜੀ, ਸੱਚੀ ਆ। ਅੱਜ ਸਾਡੇ ਲੋਕ ਸਿਰਫ ਇੱਕੋ ਹੀ ਬੱਚੇ ਤੇ ਰੁਕ ਜਾਂਦੇ ਨੇ। ਅੱਜ ਸਮਾਂ ਇਹੋ ਜਿਹਾ, ਹਾਲਾਤ ਮਾੜੇ ਨੇ, ਇੱਕ ਬੱਚਾ ਉਹੀ ਗਲਤ ਸੰਗਤ ਵਿੱਚ ਪੈ ਗਿਆ ਤੇ ਅਸੀਂ ਕਿਸ ਦੇ ਸਹਾਰੇ ਜਿਵਾਂਗੇ? ਇੱਕ ਬੱਚਾ ਜੇ ਉਹਨੂੰ ਵੀ ਰੱਬ ਨਾ ਕਰੇ ਕੋਈ ਐਸੀ ਲਗਨ ਲੱਗ ਗਈ, ਕੋਈ ਬਿਮਾਰੀ ਹੋ ਗਈ, ਇੱਕ ਬੱਚਾ ਸੀ ਉਹ ਵੀ ਚੜ੍ਹਾਈ ਕਰ ਗਿਆ। ਯਾਦ ਰੱਖਿਓ, ਸਿੱਖਿਆ ਲਿਓ ਸਿੱਧੂ ਮੂਸੇਵਾਲੇ ਦੇ ਪਰਿਵਾਰ ਤੋਂ। ਉਸ ਦੀ ਮਾਤਾ ਦੀ ਇੱਕ ਮੈਂ ਵੀਡੀਓ ਸੁਣੀ ਸੀ, ਜਿਹਦੇ ਵਿੱਚ ਉਹਨੇ ਕਿਹਾ ਸੀ, ਕਹਿੰਦੀ ਮੈਨੂੰ ਇਸ ਗੱਲ ਦਾ ਇਲਮ ਨਹੀਂ ਸੀ ਵੀ ਮੇਰਾ ਬੱਚਾ ਮਾਰਿਆ ਜਾਏਗਾ, ਦੁਸ਼ਮਣ ਉਹਨੂੰ ਮਾਰ ਦੇਣਗੇ। ਕਹਿੰਦੀ ਅਸੀਂ ਜੇ ਪਹਿਲਾਂ ਪਤਾ ਹੁੰਦਾ ਰੱਬ ਕਰਕੇ ਅਸੀਂ ਦੋ ਕਰਦੇ, ਅਸੀਂ ਦੋ ਬੱਚੇ ਪਰਮਾਤਮਾ ਦੀ ਕਿਰਪਾ ਦੇ ਨਾਲ ਸੋਚਦੇ ਵੀ ਜੇ ਇੱਕ ਨੂੰ ਕੁਛ ਹੋਇਆ ਤਾਂ ਇੱਕ ਤਾਂ ਸਾਡੇ ਕੋਲ ਹੈ, ਪਰ ਕਹਿੰਦੇ ਹੁਣ ਸਾਡੇ ਕੋਲ ਇੱਕੋ ਹੀ ਸੀ, ਉਹੀ ਸਾਡਾ ਧਨ ਸੀ, ਉਹੀ ਦੌਲਤ ਸੀ, ਅੱਜ ਉਹੀ ਚਲੀ ਗਈ। ਜਦੋਂ ਸਿੱਧੂ ਮੂਸੇਵਾਲੇ ਦਾ ਕਤਲ ਕੀਤਾ ਗਿਆ ਸੀ, ਉਦੋਂ ਉਹਦੀ ਮਾਤਾ ਨੇ ਇਹ ਗੱਲ ਕਹੀ ਸੀ। ਹਾਲਾਂਕਿ ਇਸ ਗੱਲ ਦੇ ਵਿੱਚ ਹੰਡਰਡ ਪਰਸੈਂਟ ਸੱਚਾਈ ਆ। ਤੇ ਸਾਧ ਸੰਗਤ, ਉਹ ਜਿਹੜਾ ਮੁਖੀ ਉਹਨਾਂ ਬਿਆਨ ਦਿੱਤਾ ਹੈ, ਉਹ ਬਿਆਨ ਬਿਲਕੁਲ ਸਹੀ ਹੈ। ਅੱਜ ਅਸੀਂ ਕਹਿੰਦੇ ਹਾਂ ਵੀ ਪੰਥ ਆਜ਼ਾਦ ਕਰਾਓ, ਸਭ ਕੁਝ ਕਰਾਓ, ਅਸੀਂ ਕੀ ਕਿਹਦੇ ਸਿਰ ਤੇ ਆਜ਼ਾਦ ਕਰਾਵਾਂਗੇ? ਸਾਡਾ ਇੱਕੋ ਹੀ ਬੱਚਾ ਹੁੰਦਾ, ਉਹਨੂੰ ਅਸੀਂ ਬਾਹਰ ਨੂੰ ਤੋਰ ਦਿੰਦੇ ਹਾਂ ਤੇ ਬਾਅਦ 'ਚ ਅਸੀਂ ਇੱਥੇ ਠੇਡੇ ਖਾਂਦੇ ਰਹਿੰਦੇ ਹਾਂ। ਉਹ ਬੱਚਾ ਬਾਹਰ ਜਾ ਕੇ ਕਈ ਵਾਰੀ ਤਾਂ ਇਹੋ ਜਿਹੇ ਹੋ ਜਾਂਦੇ ਨੇ ਜਿਹੜੇ ਘਰਦਿਆਂ ਤੋਂ ਬਾਗੀ ਹੋ ਜਾਂਦੇ ਨੇ, ਕਈ ਇਹੋ ਜਿਹੇ ਨੇ ਜਿਹੜੇ ਕਹਿੰਦੇ ਆ ਵੀ ਬਾਪੂ ਤੁਸੀਂ ਵੀ ਇੱਥੇ ਹੀ ਆ ਜਾਓ ਤੇ ਆਪਾਂ ਪਿੱਛੇ ਕੀ ਕਰਨਾ। ਕਿਸ ਦੇ ਸਹਾਰੇ ਪੰਥ ਛੱਡ ਕੇ, ਕਿਸ ਦੇ ਸਹਾਰੇ ਪੰਜਾਬ ਛੱਡ ਗਏ। ਔਰ ਸਾਧ ਸੰਗਤ, ਦੂਜਾ ਬਿਆਨ ਸੀ ਕਿ ਇਹ ਬਿਆਨ ਸਹੀ ਨਹੀਂ ਹੈ ਜੀ। ਜਿਹੜੇ ਵਿਰੋਧੀ ਸੀ ਉਹ ਕਹਿੰਦੇ ਬੱਚਿਆਂ ਬੱਚੇ ਪੈਦਾ ਕਰਨ ਵਾਲੀਆਂ ਮਸ਼ੀਨਾਂ ਕਹਿਤਾ ਜੀ ਔਰਤਾਂ ਨੂੰ, ਭੈਣਾਂ ਨੂੰ, ਐ ਨਹੀਂ ਕਰਨਾ ਚਾਹੀਦਾ, ਇਹ ਨਹੀਂ ਕਰਨਾ ਚਾਹੀਦਾ ਤੇ ਬਿਹਤਰ ਸਿੱਖਿਆ ਦੇਣੀ ਆ, ਇੱਕ ਨੂੰ ਹੀ ਦੇ ਲਓ। ਸੋ ਸਾਧ ਸੰਗਤ, ਇਹ ਵਿਵਾਦਤ ਬਿਆਨ ਨਹੀਂ ਹੈਗਾ। ਪਹਿਲਾਂ ਵਾਲੀਆਂ ਪੀੜ੍ਹੀਆਂ 'ਚ ਦੇਖੋ, ਅੱਜ ਕਹਿੰਦੇ ਜੀ ਮਹਿੰਗਾਈ ਹੈ ਜੀ, ਐਂ ਆ ਜੀ। ਤੇ ਸਾਧ ਸੰਗਤ, ਨਾਲ ਇੱਕ ਇਹ ਗੱਲ ਵੀ ਸੋਚੋ, ਜੇ ਉਹਨਾਂ ਨਾਲ ਗੱਲ ਕਹੀ ਹੈ ਤੇ ਉਹਨਾਂ ਨੇ ਵੀ ਕਿਹਾ ਵੀ ਸਾਨੂੰ ਦੇ ਦਿਓ ਬੱਚੇ, ਜੇ ਨਹੀਂ ਤੁਹਾਡੇ ਤੋਂ ਪਰਵਰਿਸ਼ ਹੁੰਦੀ। ਅੱਜ ਹਰ ਇੱਕ ਹਸਪਤਾਲ ਦੇ ਨਾਲ ਪੰਘੂੜਾ ਬਣਿਆ, ਉਹਦੇ ਵਿੱਚ ਕਿਹਾ ਵੀ ਅਣਚਾਹੇ ਬੱਚੇ ਜੇਕਰ ਤੁਹਾਨੂੰ ਨਹੀਂ ਚਾਹੀਦੇ ਸੁੱਟੋ ਨਾ, ਇੱਥੇ ਪੰਘੂੜੇ 'ਚ ਪਾ ਜਾਓ, ਘੰਟੀ ਵਜਾ ਜਾਓ, ਤੁਹਾਡੀ ਪਹਿਚਾਣ ਗੁਪਤ ਰੱਖੀ ਜਾਏਗੀ, ਤੁਹਾਨੂੰ ਕੋਈ ਨਹੀਂ ਪੁੱਛੇਗਾ, ਸਾਨੂੰ ਦੇ ਜਾਓ। ਇਹ ਕਿਉਂ ਬਣੇ ਨੇ? ਇਹ ਸਾਡੀਆਂ ਲਾਪਰਵਾਹੀ। ਆਏ ਦਿਨ ਕੂੜਿਆਂ ਦੇ ਵਿੱਚੋਂ ਬੱਚੇ ਮਿਲਦੇ ਨੇ, ਛੋਟੀਆਂ-ਛੋਟੀਆਂ ਬੱਚੀਆਂ ਮਿਲਦੀਆਂ ਨੇ, ਨਵਜਾਤ ਬੱਚੇ ਮਿਲਦੇ ਨੇ। ਇਹ ਇਹ ਕੌਣ ਕਰਦਾ? ਅਸੀਂ ਕਰਦੇ ਹਾਂ। ਇਸ ਕਰਕੇ ਸੁੱਟੋ ਨਾ, ਇਹੋ ਜਿਹੇ ਸੰਸਥਾਵਾਂ 'ਚ ਦਿਓ ਜਾਂ ਫਿਰ ਕਿਤੇ ਸਹੀ ਟਿਕਾਣੇ ਲਾਓ। ਲੋਕਾਂ ਦਾ ਦਿਲ ਕਿਵੇਂ ਪੈ ਜਾਂਦਾ ਵੀ ਇੱਦਾਂ ਸਭ ਕੁਛ ਕਰਨ। ਸੋ ਕਹਿਣ ਤੋਂ ਭਾਵ ਸਾਧ ਸੰਗਤ, ਬੱਚੇ ਜਿਹੜੇ ਨੇ ਉਹ ਮਾਰੋ ਨਾ, ਕਤਲ ਨਾ ਕਰੋ, ਉਹਨਾਂ ਨੂੰ ਪਾਲੋ, ਸੰਭਾਲੋ ਤੇ ਆਪਣਾ ਸਹਾਰਾ ਬਣਾਓ ਅੱਗੇ ਚੱਲ ਕੇ। ਯਾਦ ਰੱਖਿਓ, ਜੇ ਇੱਕ ਹੈ ਤੇ ਚਲੋ ਕੋਈ ਕੁਛ ਵੀ ਹੋ ਜਾਂਦਾ ਤੇ ਅਸੀਂ ਕਿਹਦੇ ਸਹਾਰੇ? ਚਲੋ ਜੇ ਦੋ ਤਿੰਨ ਬੱਚੇ ਹੋਣਗੇ, ਘੱਟੋ ਘੱਟ ਸਾਡੇ ਕੋਲੇ ਦੋ ਤਾਂ ਇੱਕ ਤਾਂ ਬਚਿਆ ਰਹੇਗਾ, ਅਸੀਂ ਉਹਦੇ ਸਹਾਰੇ ਜ਼ਿੰਦਗੀ ਰਹਿੰਦੀ ਬਾਕੀ ਕੱਢ ਸਕਦੇ ਹਾਂ। ਸੋ ਸਾਧ ਸੰਗਤ, ਔਰਤਾਂ ਬੀਬੀਆਂ ਪ੍ਰਤੀ ਇਹ ਕੋਈ ਬਿਆਨ ਨਹੀਂ ਸੀ, ਇਹ ਇੱਕ ਸੱਚਾਈ ਸੀ ਪੰਥ ਦੀ। ਜੇਕਰ ਇੱਕ ਗਲਤ ਨਸ਼ਿਆਂ ਵਿੱਚ ਪੈ ਕੇ ਚਲੋ ਆਪਣੀ ਜ਼ਿੰਦਗੀ ਬਰਬਾਦ ਕਰੇਗਾ, ਦੂਜਾ ਨੂੰ ਸਮਝਾ ਸਕਦਾ ਤੇ ਦੂਜਾ ਪੰਥ ਦੀ ਸੇਵਾ ਵਿੱਚ ਜੁਟ ਸਕਦਾ। ਤੇ ਪਿਆਰਿਓ, ਆਉਣ ਵਾਲੇ ਸਮੇਂ ਵਿੱਚ ਸਿੱਖਾਂ ਦੀ ਆਬਾਦੀ ਸਭ ਤੋਂ ਵੱਧ ਹੋਣੀ ਚਾਹੀਦੀ ਹੈ। ਜੇ ਘਟ ਗਈ ਤੇ ਯਾਦ ਰੱਖਿਓ ਪੰਥ ਨੂੰ ਹੋਰ ਵੀ ਖਤਰਾ ਪੈਦਾ ਹੋ ਜਾਏਗਾ। ਇਹ ਗੱਲ ਨਾ ਭੁੱਲਿਓ ਕਦੇ। ਇਹ ਕੋਈ ਵਿਵਾਦਤ ਬਿਆਨ ਨਹੀਂ ਸੀ ਪਿਆਰਿਓ। ਤੇ ਜਿਨ੍ਹਾਂ ਨੂੰ ਲੱਗਦਾ ਵੀ ਵਿਵਾਦਤ ਬਿਆਨ ਹੈ, ਤੇ ਯਾਦ ਰੱਖਿਓ ਪਿਆਰਿਓ, ਕਦੇ ਠੰਡੇ ਦਿਮਾਗ ਨਾਲ ਸੋਚ ਕੇ ਵੇਖਿਓ। ਅੱਜ ਸਿੱਖਾਂ ਦੀ ਗਿਣਤੀ ਜਿਹੜੀ ਹੈ ਭਾਵੇਂ ਘੱਟ ਹੈ, ਪਰ ਫਿਰ ਵੀ ਅਸੀਂ ਦੂਜਿਆਂ ਦੇ ਭਾਰੂ ਪੈਂਦੇ ਹਾਂ। ਕਹਿਣ ਤੋਂ ਭਾਵ ਅਸੀਂ ਫਿਰ ਵੀ ਅੱਗੇ ਹਾਂ, ਪਰ ਯਾਦ ਰੱਖਿਓ ਜੇ ਅਸੀਂ ਹੋਰ ਗਿਣਤੀ ਹੋਵੇ ਸਾਡੀ, ਤੇ ਯਾਦ ਰੱਖਿਓ ਪਿਆਰਿਓ, ਫਿਰ ਬਾਕੀ ਜਿਹੜੀਆਂ ਘੱਟ ਗਿਣਤੀਆਂ ਤੇ ਜ਼ੁਲਮ ਹੁੰਦੇ ਨੇ ਸਾਡੇ ਤੇ, ਸ਼ਾਇਦ ਉਹ ਹੋਣੋਂ ਘੱਟ ਜਾਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।